ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਇੱਕ ਹੁੰਦਾ ਹੈ ਨਾਮ ਧਨ, ਇੱਕ ਹੁੰਦਾ ਹੈ ਦੁਨਿਆਵੀ ਧਨ। ਦੁਨਿਆਵੀ ਧਨ ਨੂੰ ਇਕੱਠੇ ਕਰਨ ਪਿੱਛੇ ਬਹੁਤ ਦੌੜ ਭੱਜ ਕਰਨੀ ਪੈਂਦੀ ਆ, ਮਿਹਨਤ ਲੱਗਦੀ ਹੈ। ਇੱਕ ਹੁੰਦਾ ਹੈ ਨਾਮ ਧਨ, ਉਹਦੇ ਵਾਸਤੇ ਮਨ ਨੂੰ ਟਿਕਾਉਣਾ ਪੈਂਦਾ ਹੈ, ਮਿਹਨਤ ਉਹਦੇ ਲਈ ਵੀ ਲੱਗਦੀ ਹੈ ਕਿਉਂਕਿ ਨਾਮ ਜਪਣਾ ਪੈਂਦਾ ਹੈ। ਲੇਕਿਨ ਜਿੰਨਾ ਮੁਸ਼ਕਲ ਦੌੜ ਭੱਜ ਕਰਕੇ ਧਨ ਕਮਾਣਾ ਹੈ, ਉਹਦੇ ਨਾਲੋਂ ਕਿਤੇ ਜ਼ਿਆਦਾ ਮੁਸ਼ਕਲ ਨਾਮ ਜਪਣਾ ਹੈ, ਉਦੋਂ ਤੱਕ ਜਦੋਂ ਤੱਕ ਤੁਸੀਂ ਗੁਰੂ ਵਾਲੇ ਨਹੀਂ ਹੋ। ਜਦੋਂ ਤੁਸੀਂ ਗੁਰੂ ਵਾਲੇ ਹੋ ਗਏ ਤੇ ਗੁਰੂ ਮਾਰਗ ਦੱਸਦਾ ਹੈ ਕਿ ਇਸ ਰਸਤੇ ਤੇ ਚੱਲ ਕੇ ਤੂੰ ਨਾਮ ਦਾ ਧਨ ਕਮਾ। ਫਿਰ ਨਾਮ ਧਨ ਜਿਹੜਾ ਹੈ ਉਹ ਕੇਵਲ ਇੱਥੇ ਤੱਕ ਹੀ ਸਾਥ ਨਹੀਂ ਦਿੰਦਾ। ਜਿੱਥੇ ਕਿ ਦੁਨਿਆਵੀ ਧਨ ਕੇਵਲ ਦੁਨੀਆ ਦੇ ਅੰਦਰ ਕਮਾਇਆ ਜਾਂਦਾ ਹੈ, ਜ਼ਰੂਰਤਾਂ ਜ਼ਰੂਰ ਪੂਰੀਆਂ ਕਰਦਾ ਹੈ, ਲੇਕਿਨ ਜ਼ਿਆਦਾ ਦੀ ਉਮੀਦ ਦੇ ਅੰਦਰ ਬੰਦਾ ਆਪਣਾ ਚੈਨ ਵੀ ਗਵਾ ਲੈਂਦਾ ਹੈ, ਸਕੂਨ ਗਵਾ ਲੈਂਦਾ ਹੈ, ਕਲੇਸ਼ ਦਾ ਕਾਰਨ ਬਣ ਜਾਂਦਾ ਹੈ। ਰਾਤਾਂ ਨੂੰ ਨੀਂਦ ਨਹੀਂ ਆਉਂਦੀ ਜੇ ਬਹੁਤ ਵੱਧ ਜਾਏ, ਜੇ ਥੋੜਾ ਜਿਹਾ ਘਟ ਜਾਏ ਫਿਰ ਵੀ ਕਲੇਸ਼ ਔਰ ਇੱਕ ਚਿੰਤਾ ਬਣ ਜਾਂਦੀ ਹੈ। ਉੱਥੇ ਹੀ ਨਾਮ ਧਨ ਜਿਸ ਨੂੰ ਮਿਲ ਜਾਏ, ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਜਿਸ ਦੇ ਮਨ ਦੇ ਅੰਦਰ ਪਰਮਾਤਮਾ ਦੀ ਯਾਦ ਬਣ ਆਏ ਔਰ ਉਹ ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ ਨਾਮ ਜਪੇ, ਫਿਰ ਮਹਾਰਾਜ ਕਹਿੰਦੇ ਨੇ ਉਹਨੂੰ ਸਾਰੇ ਸੁੱਖ ਮਿਲ ਜਾਂਦੇ ਨੇ, ਉਹਦੇ ਕਲੇਸ਼ ਦੂਰ ਹੋ ਜਾਂਦੇ ਨੇ। ਔਰ ਉਹ ਕੇਵਲ ਇੱਥੇ ਹੀ ਸਾਥ ਨਹੀਂ ਦਿੰਦਾ, ਉਹ ਮਰਨ ਤੋਂ ਬਾਅਦ ਵੀ ਨਾਮ ਧਨ ਸਾਥ ਦਿੰਦਾ ਹੈ।